ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਜੀ ਆਪਣੇ YouTube channel Jobs by Ginni ਦੇ ਵਿੱਚ। ਅੱਜ ਦੋਸਤੋ ਆਪਾਂ ਭਰਤੀ ਲੈ ਕੇ ਆਏ ਪੰਜਾਬ ਜੇਲ੍ਹ ਵਿਭਾਗ ਭਰਤੀ 2025। ਰੈਗੂਲਰ ਭਰਤੀ ਹੈ ਜੀ ਇਹ। ਕੁੱਲ ਅਸਾਮੀਆਂ 500 ਨੇ ਜੀ। ਪੋਸਟਾਂ ਵਿੱਚ ਅਸਿਸਟੈਂਟ ਸੁਪਰਡੈਂਟ, ਵਾਰਡਨ, ਮੇਨਟੇਨਰ ਦੀਆਂ ਨੇ। ਲਾਸਟ ਮਿਤੀ 24/8/2025 ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ। ਹੋਰ ਡਿਟੇਲ ਦੇ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਉਮਰ ਹੱਦ ਕੀ ਹੈ, ਕੁਆਲੀਫਿਕੇਸ਼ਨ ਕੀ ਹੈ, ਪੂਰੀ ਜਾਣਕਾਰੀ ਦਿੱਤੀ ਹੋਈ ਹੈ ਦੋਸਤੋ, ਕਿਵੇਂ ਅਪਲਾਈ ਕਰਨਾ ਹੈ। ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਉਹਨਾਂ ਨੂੰ ਨਵੇਂ-ਨਵੇਂ ਭਰਤੀਆਂ ਦੀਆਂ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕਣ। ਇਸ ਨੋਟੀਫਿਕੇਸ਼ਨ ਦਾ ਲਿੰਕ ਅਤੇ ਆਪਣੇ WhatsApp channel, Telegram channel ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ। ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ ਦੋਸਤੋ ਅਤੇ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ। ਹੁਣ ਚੱਲਦੇ ਹਾਂ ਦੋਸਤੋ ਨੋਟੀਫਿਕੇਸ਼ਨ ਦੇ ਵੱਲ। ਜੇਕਰ ਤੁਹਾਡਾ ਕੋਈ ਸਵਾਲ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹ ਨੋਟੀਫਿਕੇਸ਼ਨ ਜਾਰੀ ਹੋਇਆ ਦੋਸਤੋ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੇ ਵੱਲੋਂ, SAS ਨਗਰ। ਇਸ਼ਤਿਹਾਰ ਨੰਬਰ ਹੈ ਜੀ 7/2025। ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ ਜਿਹੜੀ, ਉਹ ਹੈਗੀ ਹੈ 24/8/2025, ਸ਼ਾਮ ਦੇ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਫੀਸ ਭਰਨ ਦੀ ਜਿਹੜੀ ਲਾਸਟ ਮਿਤੀ ਹੈ, 26/8/2025 ਹੈ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਦੀ ਸਥਾਪਨਾ ਭਾਰਤੀ ਸੰਵਿਧਾਨ ਦੀ ਧਾਰਾ 309 ਤਹਿਤ ਕੀਤੀ ਗਈ ਹੈ, ਜਿਸ ਦਾ ਮੁੱਖ ਮੰਤਵ ਪੰਜਾਬ ਸਰਕਾਰ ਦੇ ਅਦਾਰਿਆਂ ਵੱਲੋਂ ਪ੍ਰਾਪਤ ਹੋਏ ਮੰਗ ਪੱਤਰਾਂ ਅਨੁਸਾਰ ਪੰਜਾਬ ਸਰਕਾਰ ਦੇ ਅਦਾਰਿਆਂ ਵਿੱਚ ਗਰੁੱਪ ਬੀ, ਗਰੁੱਪ ਸੀ ਅਤੇ ਗਰੁੱਪ ਡੀ ਦੀਆਂ ਸੇਵਾਵਾਂ ਦੀ ਭਰਤੀ ਹੈ ਜੀ। ਇਹ ਪੋਸਟਾਂ ਨੂੰ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਜਾ ਕੇ ਆਨਲਾਈਨ ਮੋਡ ਦੇ ਰਾਹੀਂ ਆਪਦੀਆਂ ਐਪਲੀਕੇਸ਼ਨਾਂ ਜਿਹੜੀਆਂ ਤੁਸੀਂ ਫਿਲ ਕਰਨੀਆਂ ਹੋਣਗੀਆਂ, ਸਬਮਿਟ ਕਰਨੀਆਂ ਹੋਣਗੀਆਂ ਜੀ। ਵੈਬਸਾਈਟ ਦਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਇਹ ਲਿਖਿਆ ਹੋਇਆ ssb.punjab.government.in ਦੇ ਉੱਤੇ। ਯੋਗ ਉਮੀਦਵਾਰ ਵੈਬਸਾਈਟ ਦੇ ਉੱਤੇ ਜਾ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ। ਹੁਣ ਪੋਸਟਾਂ ਦੇ ਬਾਰੇ ਜਾਣਕਾਰੀ ਕੁਛ ਇਸ ਪ੍ਰਕਾਰ ਹੈ ਜੀ। ਸਹਾਇਕ ਸੁਪਰਡੈਂਟ ਦੀ ਜਿਹੜੀ ਪੋਸਟ ਹੈ ਜੀ, 29 ਹੈ ਜੀ ਕੁੱਲ ਅਸਾਮੀਆਂ ਦੀ ਗਿਣਤੀ। ਵਾਰਡਨ ਦੀਆਂ ਪੋਸਟਾਂ ਨੇ ਜੀ 451 ਨੇ ਜੀ ਟੋਟਲ। ਮੈਟਰਨ ਦੀਆਂ ਪੋਸਟਾਂ ਨੇ ਜੀ 20 ਨੇ। ਕੁੱਲ 500 ਪੋਸਟਾਂ ਨੇ ਜੀ। ਕੈਟਾਗਰੀ ਵਾਈਜ਼ ਇਹਨਾਂ ਦੀ ਵੰਡ ਇਸ ਤਰ੍ਹਾਂ ਕੀਤੀ ਹੋਈ ਹੈ। ਜਨਰਲ ਕੈਟਾਗਰੀ ਦੇ ਵਾਸਤੇ ਟੋਟਲ ਪੋਸਟਾਂ ਇੱਕ ਮੈਨ ਦੇ ਲਈ 13 ਨੇ ਅਤੇ ਵੂਮਨ ਦੇ ਲਈ 3 ਨੇ। EWS ਦੇ ਲਈ 3 ਨੇ ਅਤੇ ਵੂਮਨ ਦੇ ਲਈ 1 ਨੇ। SC M&B ਦੇ ਲਈ 3 ਨੇ ਅਤੇ ਵੂਮਨ ਦੇ ਲਈ 1 ਨੇ। ਇਸੇ ਤਰ੍ਹਾਂ ਇਹਨਾਂ ਨੇ ਹੋਰ ਵੀ ਕੈਟਾਗਰੀ ਦੀ ਵੰਡ ਕੀਤੀ ਗਈ ਹੈ ਜੀ। ਤੁਸੀਂ ਇਹ ਲਿਸਟ ਦੇ ਵਿੱਚ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ। SC category ਦੇ ਲਈ ਮੈਨ ਦੇ ਲਈ 2 ਹੈ, ਵੂਮਨ ਦੇ ਲਈ 1 ਹੈ। BC ਦੇ ਲਈ 3 ਹੈ ਮੈਨ ਦੇ ਲਈ, ਵੂਮਨ ਦੇ ਲਈ 1 ਹੈ। FF ਦੇ ਲਈ 1 ਹੈ ਮੇਲ ਦੇ ਲਈ, ਵੂਮਨ ਦੇ ਲਈ 1 ਹੈ। ਇਸੇ ਤਰ੍ਹਾਂ ਤੁਸੀਂ ਕੈਟਾਗਰੀ ਵਾਈਜ਼ ਇੱਥੇ ਦੇਖ ਸਕਦੇ ਹੋ। ਇਹ ਸੀਗੀਆਂ ਪੋਸਟਾਂ ਜੀ ਸਹਾਇਕ ਸੁਪਰਡੈਂਟ ਦੀਆਂ।
ਹੁਣ ਗੱਲ ਕਰਦੇ ਹਾਂ ਵਾਰਡਨ ਤੇ ਮੈਟਰਨ ਦੀਆਂ ਪੋਸਟਾਂ। ਵਾਰਡਨ ਓਨਲੀ ਮੇਲ ਦੇ ਲਈ ਜਨਰਲ ਕੈਟਾਗਰੀ ਦੇ ਉਮੀਦਵਾਰਾਂ ਦੇ ਲਈ 57 ਹੈ ਜੀ ਅਤੇ ਮੈਟਰਨ ਓਨਲੀ ਫੀਮੇਲ ਅਪਲਾਈ ਕਰ ਸਕਦੇ ਨੇ ਮੈਟਰਨ ਦੀ ਪੋਸਟ ਦੇ ਲਈ। ਇਹਦੇ ਲਈ ਤੁਸੀਂ ਇਹ ਲਿਸਟ ਦੇਖ ਸਕਦੇ ਹੋ। ਵਾਰਡਨ ਓਨਲੀ ਮੇਲ ਅਪਲਾਈ ਕਰ ਸਕਦੇ ਜੀ ਅਤੇ ਮੈਟਰਨ ਦੀ ਪੋਸਟ ਦੇ ਲਈ ਸਿਰਫ ਫੀਮੇਲ ਅਪਲਾਈ ਕਰ ਸਕਦੇ ਆ। ਅਤੇ ਕੈਟਾਗਰੀ ਵਾਈਜ਼ ਇਹਨਾਂ ਨੇ ਵੰਡ ਕੀਤੀ ਗਈ ਹੈ। ਵਾਰਡਨ ਦੇ ਲਈ ਇਹ ਲਾਈਨ ਦੇ ਵਿੱਚ ਪੋਸਟਾਂ ਨੇ ਜੀ: general caste, EW caste, SC, SC BC ਅਤੇ FF ESM ਵਾਲਿਆਂ ਦੇ ਲਈ, ਅਤੇ ਮੈਟਰਨ ਦੇ ਲਈ ਫੀਮੇਲ ਦੇ ਲਈ ਇਹ ਲਾਈਨ ਦੇ ਵਿੱਚ ਵੰਡ ਕੀਤੀ ਗਈ ਹੈ। ਜਨਰਲ ਕੈਟਾਗਰੀ ਦੇ ਲਈ, EWS ਦੇ ਲਈ, SC ਦੇ ਲਈ, SC R and O ਦੇ ਲਈ, BC ਦੇ ਲਈ, FF ਦੇ ਲਈ। ਲਿਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਨੋਟੀਫਿਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਡਾਊਨਲੋਡ ਕਰਕੇ ਉੱਥੇ ਵੀ ਚੈੱਕ ਕਰ ਸਕਦੇ ਹੋ। ਹੁਣ ਮੈਨ ਦੇ ਲਈ ਵਾਰਡਨ ਦੀਆਂ ਜਿਹੜੀਆਂ ਪੋਸਟਾਂ ਨੇ ਸਿਰਫ ਮੇਲ ਦੇ ਲਈ, ਉਹ ਜਿਹੜੀਆਂ ਹੈਗੀਆਂ ਨੇ 451 ਨੇ ਅਤੇ ਫੀਮੇਲ ਦੇ ਲਈ 20 ਪੋਸਟਾਂ ਨੇ ਮੈਟਰਨ ਦੀਆਂ। ਕੈਟਾਗਰੀ ਕੋਡ ਇਸ ਤਰ੍ਹਾਂ ਦਿੱਤੇ ਹੋਏ ਨੇ, ਤੁਸੀਂ ਪੋਸਟ ਦੇ ਵਿੱਚ ਜਾ ਕੇ ਚੈੱਕ ਕਰ ਲੈਣਾ। ਜਿਨ੍ਹਾਂ ਨੂੰ ਸ਼ਾਰਟਕਟ ਦੀ ਸਮਝ ਨਹੀਂ ਆਉਂਦੀ, ਉਹਨਾਂ ਦੇ ਵਾਸਤੇ ਇਹਨਾਂ ਨੇ ਇਹ ਲਿਸਟ ਤਿਆਰ ਕੀਤੀ ਗਈ ਹੈ। ਇਹ ਲਿਸਟ ਦੇ ਵਿੱਚ ਤੁਸੀਂ EWS general, ਆਰਥਿਕ ਤੌਰ 'ਤੇ ਕਮਜ਼ੋਰ ਵਰਗ, ਇਹਦੀ ਫੁੱਲ ਫਾਰਮ ਦਿੱਤੀ ਹੋਈ ਹੈ। ਇਹ ਲਿਸਟ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸਪੋਰਟਸ ਕੋਟੇ ਦੇ ਬਾਰੇ, ਖਿਡਾਰੀ ਆਮ ਵਰਗ, sports SC M and B, sports SC R and O, freedom fighter, ਸੁਤੰਤਰਤਾ ਸੰਗਰਾਮੀ ਹੁੰਦੇ ਨੇ। ਰਿਜ਼ਰਵੇਸ਼ਨ ਦੇ ਬਾਰੇ ਵੀ ਇਹਨਾਂ ਨੇ ਇਹਦੇ ਵਿੱਚ ਹਦਾਇਤਾਂ ਦਿੱਤੀਆਂ ਹੋਈਆਂ ਨੇ, ਉਹ ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਸਕਦੇ ਹੋ। ਉਮੀਦਵਾਰ ਸ਼੍ਰੇਣੀ ਅਤੇ ਸੰਬੰਧਿਤ ਕੋਡ ਦਾ ਧਿਆਨ ਰੱਖਦੇ ਹੋਏ ਆਨਲਾਈਨ ਫਾਰਮ ਸੁਚੇਤ ਹੋ ਕੇ ਭਰਨ, ਕਿਉਂਕਿ ਕਿਸੇ ਵੀ ਸਟੇਜ 'ਤੇ ਸ਼੍ਰੇਣੀ ਅਤੇ ਸ਼੍ਰੇਣੀ ਕੋਡ ਤਬਦੀਲ ਨਹੀਂ ਕੀਤਾ ਜਾਵੇਗਾ। ਜੋ ਵੀ ਤੁਸੀਂ ਆਨਲਾਈਨ ਐਪਲੀਕੇਸ਼ਨ ਭਰਨੀ ਹੈ, ਉਹ ਥੋੜ੍ਹੀ ਧਿਆਨ ਨਾਲ ਭਰਨੀ ਹੈ। EWS ਵਾਲਿਆਂ ਦੇ ਲਈ ਇਹਨਾਂ ਨੇ ਸਪੈਸ਼ਲ ਨੋਟ ਇੱਥੇ ਲਿਖਿਆ ਹੋਇਆ ਹੈ। ESM ਦੀ ਅਸਾਮੀ ESM self ਉਮੀਦਵਾਰਾਂ ਵਿੱਚੋਂ ਹੀ ਭਰੀ ਜਾਏਗੀ। ESM self ਉਮੀਦਵਾਰ ਉਪਲਬਧ ਨਾ ਹੋਣ ਦੀ ਸਥਿਤੀ ਵਿੱਚ ਹੀ ਇਹ ਅਸਾਮੀ ESM independent ਉਮੀਦਵਾਰਾਂ ਵਿੱਚੋਂ ਭਰੀ ਜਾਏਗੀ। ਵਿੱਦਿਅਕ ਯੋਗਤਾ ਅਤੇ ਫਿਜ਼ੀਕਲ ਐਫੀਸ਼ੀਐਂਸੀ ਦੇ ਬਾਰੇ ਇਹਨਾਂ ਨੇ ਇੱਥੇ ਡਿਟੇਲ ਦਿੱਤੀ ਹੋਈ ਹੈ। ਅਸਾਮੀ ਦਾ ਨਾਮ ਹੈ ਜੀ ਸਹਾਇਕ ਸੁਪਰਡੈਂਟ। ਇਹਦੇ ਲਈ ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਮੰਗਿਆ ਜੀ, ਡਿਗਰੀ ਮੰਗੀ ਹੈ ਰਿਕੋਗਨਾਈਜ਼ ਯੂਨੀਵਰਸਿਟੀ ਦੇ ਵੱਲੋਂ ਕੀਤੀ ਹੋਵੇ। ਅਤੇ ਨੰਬਰ 2 'ਤੇ ਵਾਰਡਨ ਦੀ ਪੋਸਟ ਦੇ ਲਈ ਇਹਨਾਂ ਨੇ ਸਿਰਫ ਪੁਰਸ਼ ਉਮੀਦਵਾਰ ਹੀ ਅਪਲਾਈ ਕਰ ਸਕਦੇ ਨੇ। ਉਹਦੇ ਲਈ ਕੁਆਲੀਫਿਕੇਸ਼ਨ ਇਹਨਾਂ ਨੇ +2 ਮੰਗੀ ਹੈ ਜੀ, ਕਿਸੇ ਵੀ ਰਿਕੋਗਨਾਈਜ਼ ਬੋਰਡ ਐਜੂਕੇਸ਼ਨ ਯੂਨੀਵਰਸਿਟੀ ਦੇ ਵੱਲੋਂ, ਵਿਦ ਪੰਜਾਬੀ ਕੰਪਲਸਰੀ ਹੋਣੀ ਚਾਹੀਦੀ ਹੈ, ਤੁਹਾਡੀ 10ਵੀਂ ਦੇ ਵਿੱਚੋਂ ਕੀਤੀ ਹੋਣੀ ਚਾਹੀਦੀ ਹੈ ਪੰਜਾਬੀ।
ਤੇ ਨੰਬਰ 2 ਤੇ ਜਿਹੜੀ ਫਿਜ਼ੀਕਲ ਇਹਨਾਂ ਨੇ ਮੈਜ਼ਰਮੈਂਟ ਇਹਨਾਂ ਨੇ ਦਿੱਤਾ ਹੋਇਆ ਹੈ, 5 ਫੁੱਟ 7 ਇੰਚ ਹੋਣਾ ਚਾਹੀਦਾ ਜੀ ਤੇ 5 ਫੁੱਟ 4 ਇੰਚ ਜਾਂ 4.5 ਇੰਚ ਇਹਨਾਂ ਨੇ ਦੱਸਿਆ ਹੋਇਆ ਹੈ in case of Dogra and Gorkhas। ਜੇ ਗੋਰਖਾ ਤੇ ਡੋਗਰਾ ਅਪਲਾਈ ਕਰਦੇ ਨੇ, 5 ਫੁੱਟ 4.5 ਇੰਚ ਹਾਈਟ ਹੋਣੀ ਚਾਹੀਦੀ ਹੈ। ਚੈਸਟ 33 ਇੰਚ ਹੋਣੀ ਚਾਹੀਦੀ ਹੈ ਜੀ, ਫੈਲਾ ਕੇ 34.5 ਇੰਚ ਹੋਣੀ ਚਾਹੀਦੀ ਹੈ ਜੀ, 34 ਤੋਂ 34.5। ਵਿਜ਼ਨ ਹੈ ਜਿਹੜੀ, ਆਈਸਾਈਟ ਹੈ ਜਿਹੜੀ, ਤੁਹਾਡੀ ਅੱਖਾਂ ਦੀ ਨਿਗਾਹ ਨਾਰਮਲ ਹੋਣੀ ਚਾਹੀਦੀ ਹੈ ਦੋਨੇ ਅੱਖਾਂ ਦੀ, ਵਿਦਆਊਟ ਐਨਕਾਂ ਦੇ, ਤੇ ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਨੰਬਰ 3 ਤੇ ਮੈਟਰਨ ਦੀ ਜਿਹੜੀ ਪੋਸਟ ਹੈ, ਇਹਦੇ ਲਈ ਸਿਰਫ ਔਰਤਾਂ ਅਪਲਾਈ ਕਰ ਸਕਦੀਆਂ ਨੇ ਤੇ ਇਹਦੇ ਲਈ ਪਲੱਸ 2 ਮੰਗੀ ਗਈ ਹੈ। 10ਵੀਂ ਤੁਹਾਡੀ ਪੰਜਾਬੀ ਸਬਜੈਕਟ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਫਿਜ਼ੀਕਲ ਮੈਜ਼ਰਮੈਂਟ ਇਹਨਾਂ ਨੇ 5 ਫੁੱਟ 3 ਇੰਚ ਮੰਗਿਆ ਜੀ, 5 ਫੁੱਟ 3 ਇੰਚ ਹਾਈਟ ਹੋਣੀ ਚਾਹੀਦੀ ਹੈ ਤੇ weight 50 kilo ਜਾਂ 50 ਕਿਲੋ ਤੋਂ ਵੱਧ ਹੋਣਾ ਚਾਹੀਦਾ। ਵਿਜ਼ਨ ਹੈ ਜਿਹੜੀ, ਅੱਖਾਂ ਦੀ ਨਿਗਾਹ ਬਿਨਾਂ ਐਨਕਾਂ ਤੋਂ ਹੋਣੀ ਚਾਹੀਦੀ ਆ ਤੇ ਦੋਨਾਂ ਦੀ ਨਿਗਾਹ ਨਾਰਮਲ ਹੋਣੀ ਚਾਹੀਦੀ ਅੱਖਾਂ ਦੀ ਤੇ must not be colour blind ਨਹੀਂ ਹੋਣਾ ਚਾਹੀਦਾ ਜੀ। ਨੰਬਰ 6 ਤੇ ਉਮਰ ਸੀਮਾ ਦੀ ਗੱਲ ਕਰਦੇ ਹਾਂ ਜੀ। ਸਹਾਇਕ ਸੁਪਰਡੈਂਟ ਦੀ ਪੋਸਟ ਦੇ ਲਈ ਉਮਰ ਸੀਮਾ ਜਿਹੜੀ ਜਨਰਲ ਕਾਸਟ ਵਾਲਿਆਂ ਦੇ ਲਈ 21 ਤੋਂ 27 ਸਾਲ ਦੱਸੀ ਗਈ ਹੈ ਜੀ। ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸਿਸ ਵਾਲਿਆਂ ਦੇ ਲਈ ਇਹਨਾਂ ਨੇ 32 ਸਾਲ ਉਮਰ ਸੀਮਾ ਰੱਖੀ ਗਈ ਹੈ ਜੀ ਤੇ 35 ਸਾਲ ਉਮਰ ਸੀਮਾ ਇਹਨਾਂ ਦੀ ਰੱਖੀ ਗਈ ਗੌਰਮੈਂਟ ਸਰਵੈਂਟ ਵਾਲਿਆਂ ਦੀ ਤੇ ਐਕਸ ਸਰਵਿਸਮੈਨ ਵਾਲਿਆਂ ਦੀ ਇਹਨਾਂ ਨੇ ਐਜ਼ ਪਰ ਗੌਰਮੈਂਟ ਰੂਲ ਰੱਖੀ ਗਈ ਹੈ ਜੀ। ਤੇ ਵਾਰਡਨ ਦੀ ਪੋਸਟ ਦੇ ਲਈ ਜਨਰਲ ਵਾਲਿਆਂ ਦੀ ਕਾਸਟ 18 ਤੋਂ 27 ਸਾਲ ਰੱਖੀ ਗਈ ਹੈ ਜੀ। ਐਸਸੀ ਤੇ ਬੀਸੀ ਵਾਲਿਆਂ ਦੀ 32 ਸਾਲ ਰੱਖੀ ਗਈ ਹੈ ਜੀ ਤੇ 40 ਸਾਲ ਆਰਮਡ ਫੋਰਸ ਦੇ ਵਿੱਚ ਜਾਂ ਜਿਹੜੇ ਪੈਨਸ਼ਨ ਸੋਲਜਰ ਨੇ, ਉਹਨਾਂ ਦੀ 40 ਸਾਲ ਉਮਰ ਸੀਮਾ ਰੱਖੀ ਗਈ ਹੈ ਜੀ। Man who have resigned from armed force, ਜਿਨ੍ਹਾਂ ਨੇ ਰਿਜ਼ਾਈਨ ਦਿੱਤਾ ਜੀ ਆਰਮਡ ਫੋਰਸ ਦੇ ਵਿੱਚੋਂ ਆਫਟਰ ਐਟਲੀਸਟ 3 ਸਾਲ ਦੀ ਸਰਵਿਸ ਦੇ ਬਾਅਦ, ਉਹਨਾਂ ਦੀ 30 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਉਮਰ। Man who have spend 5 year more in police force ਦੇ ਵਿੱਚ ਜਿਹਨੇ 5 ਸਾਲ ਤੋਂ ਵੱਧ ਕੰਮ ਕੀਤਾ ਜੀ, ਉਹਨਾਂ ਦੀ 30 ਸਾਲ ਤੋਂ ਵੱਧ ਉਮਰ ਨਹੀਂ ਹੋਣੀ ਚਾਹੀਦੀ। ਆਰਮੀ ਰਿਜ਼ਰਵ ਮੈਨ, ਇਹਨਾਂ ਦੀ 35 ਸਾਲ ਤੋਂ ਉਮਰ ਵੱਧ ਨਹੀਂ ਹੋਣੀ ਚਾਹੀਦੀ। ਐਕਸ ਸਰਵਿਸਮੈਨ ਵਾਲਿਆਂ ਦੀ ਅਕੋਰਡਿੰਗ ਟੂ ਗਵਰਨਮੈਂਟ ਰੂਲ ਦੱਸੀ ਗਈ ਹੈ ਜੀ। ਨੰਬਰ 8 ਤੇ ਗਵਰਨਮੈਂਟ EMPLOYEES of Punjab ਤੇ ਸੈਂਟਰਲ ਗਵਰਨਮੈਂਟ ਵਾਲਿਆਂ ਦੀ ਉਮਰ ਸੀਮਾ 45 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤੇ ਹੁਣ ਚੱਲਦੇ ਹਾਂ ਜੀ ਮੈਟਰਨ ਦੀ ਅਸਾਮੀ ਦੇ ਲਈ। ਮੈਟਰਨ ਦੀ ਅਸਾਮੀ ਦੇ ਲਈ ਇਹਨਾਂ ਨੇ ਜਨਰਲ ਦੇ ਲਈ 18 ਤੋਂ 27 ਸਾਲ ਉਮਰ ਸੀਮਾ ਰੱਖੀ ਗਈ ਹੈ ਜੀ। ਐਸਸੀ ਬੀਸੀ ਵਾਲਿਆਂ ਦੇ ਲਈ 32 ਸਾਲ ਉਮਰ ਸੀਮਾ ਰੱਖੀ ਗਈ ਹੈ ਜੀ। ਐਕਸ ਸਰਵਿਸਮੈਨ ਵਾਲਿਆਂ ਦੇ ਲਈ ਇਹਨਾਂ ਨੇ ਅਕੋਰਡਿੰਗ ਟੂ ਗਵਰਨਮੈਂਟ ਰੂਲ ਰੱਖੀ ਗਈ ਹੈ ਜੀ। ਨੰਬਰ 4 ਤੇ widow woman who have separate from their husband ਜਾਂ ਡਿਵੋਰਸ ਹੋ ਗਿਆ ਜਿਨ੍ਹਾਂ ਦਾ, ਉਹਨਾਂ ਦੇ ਲਈ ਜਾਂ ਜਿਨ੍ਹਾਂ ਦੇ ਹਸਬੈਂਡ ਸਿਵਲ ਔਰ ਕ੍ਰਿਮੀਨਲ ਕੋਰਟ ਦੇ ਵੱਲੋਂ ਮੇਨਟੇਨੈਂਸ ਦਿੱਤੀ ਜਾਂਦੀ ਹੈ ਜਿਨ੍ਹਾਂ ਨੂੰ, ਜਾਂ women who have because of their discretion been living separately, ਜਾਂ ਹਸਬੈਂਡ ਤੋਂ ਸੈਪਰੇਟ ਰਹਿ ਰਹੇ ਨੇ, 2 ਸਾਲਾਂ ਤੋਂ ਵੱਧ ਸਮਾਂ ਹੋ ਚੁੱਕੇ ਜੀ, ਉਹਨਾਂ ਦੇ ਲਈ 35 ਸਾਲ ਉਮਰ ਸੀਮਾ ਰੱਖੀ ਗਈ ਹੈ ਜੀ। ਨੰਬਰ 5 ਤੇ ਗਵਰਨਮੈਂਟ EMPLOYEES of Punjab ਤੇ ਸੈਂਟਰਲ ਗਵਰਨਮੈਂਟ ਜਿਨ੍ਹਾਂ ਨੇ ਜੋਬ ਕੀਤੀ, ਉਹਨਾਂ ਦੀ 45 ਸਾਲ ਤੱਕ ਦੀ ਉਮਰ ਰੱਖੀ ਗਈ ਹੈ ਜੀ। ਤੇ ਇਹਨਾਂ ਨੇ ਨੋਟ ਵੀ ਦੱਸਿਆ ਹੋਇਆ, ਰਾਜ ਅਤੇ ਕੇਂਦਰ ਸਰਕਾਰਾਂ ਦੇ ਕਰਮਚਾਰੀ ਨੂੰ ਉੱਪਰ ਉਮਰ ਦੀ ਉੱਪਰਲੀ ਸੀਮਾ ਵਿੱਚ ਛੋਟ ਲੈਣ ਲਈ ਆਪਣੇ ਵਿਭਾਗ ਤੋਂ NOC ਤੇ ਕਾਉਂਸਲਿੰਗ ਸਮੇਂ ਪੇਸ਼ ਕਰਨੀ ਹੋਵੇਗੀ ਜੀ। ਅਸਾਮੀਆਂ ਦਾ ਤਨਖਾਹ ਜਿਹੜੀ ਹੈ ਜੀ, ਉਹ ਇਸ ਤਰ੍ਹਾਂ ਦੱਸੀ ਗਈ ਹੈ ਜੀ। ਸਹਾਇਕ ਸੁਪਰਡੈਂਟ ਦੀ ਜਿਹੜੀ ਸੈਲਰੀ ਹੈ, ਉਹਦੀ 35,400 ਤੋਂ ਲੈ ਕੇ ਸਟਾਰਟਿੰਗ ਸੈਲਰੀ ਹੋਵੇਗੀ ਜੀ 35,400, 11,000, 1,12,400 ਰੁਪਏ ਵੱਧ ਤੋਂ ਵੱਧ ਸੈਲਰੀ ਹੋਵੇਗੀ, ਜਿੱਦਾਂ ਜਿੱਦਾਂ ਇਹਨਾਂ ਦੀ ਐਕਸਪੀਰੀਅੰਸ ਹੁੰਦਾ ਜਾਏਗਾ। ਨੰਬਰ 2 ਤੇ ਵਾਰਡਨ ਤੇ ਮੈਟਰਨ ਦੀ ਜਿਹੜੀ ਪੋਸਟ ਹੈ, ਉਹਦੀ ਸੈਲਰੀ ਸਟਾਰਟਿੰਗ 19,900 ਤੋਂ ਹੋਵੇਗੀ ਜੀ ਅਤੇ ਵੱਧਦੀ ਵੱਧਦੀ 23,200 ਰੁਪਏ ਤੱਕ ਪਹੁੰਚ ਜਾਵੇਗੀ। Allowance as admissible by the state government from time to time ਹੋਵੇਗਾ ਜੀ। ਫੀਸ ਦਾ ਜਿਹੜਾ ਵੇਰਵਾ ਜੀ, ਇਹ ਪੋਸਟ ਭਰਨ ਦੇ ਲਈ ਜਨਰਲ ਕੈਟਾਗਰੀ, ਆਮ ਵਰਗ, ਸੁਤੰਤਰਤਾ ਸੰਗਰਾਮੀ ਅਤੇ ਖਿਡਾਰੀਆਂ ਦੇ ਲਈ 1000 ਰੁਪਏ ਹੋਵੇਗਾ। SC, BC, ਆਰਥਿਕ ਤੌਰ 'ਤੇ ਕਮਜ਼ੋਰ, EWS ਵਾਲਿਆਂ ਦੇ ਲਈ 250 ਰੁਪਏ ਹੋਵੇਗਾ। ਸਾਬਕਾ ਫੌਜੀ ਅਤੇ ਆਸ਼ਰਿਤ, ਐਕਸ ਸਰਵਿਸਮੈਨ ਅਤੇ ਡਿਪੈਂਡੈਂਟ ਵਾਲਿਆਂ ਦੇ ਲਈ 200 ਰੁਪਏ ਹੋਵੇਗਾ। ਉਮੀਦਵਾਰ ਦੁਆਰਾ ਅਦਾ ਕੀਤੀ ਗਈ ਫੀਸ ਰਿਫੰਡੇਬਲ ਨਹੀਂ ਹੋਵੇਗੀ ਜੀ। ਅਤੇ ਰਿਜ਼ਰਵੇਸ਼ਨ ਦੀਆਂ ਮਹੱਤਵਪੂਰਨ ਹਦਾਇਤਾਂ ਇਹਨਾਂ ਨੇ ਦੱਸੀਆਂ ਹੋਈਆਂ ਨੇ, ਤੁਸੀਂ ਇਹਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ ਜਾਂ ਫਿਰ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ, ਜਿਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਚੋਣ ਵਿਧੀ ਅਤੇ ਪ੍ਰੀਖਿਆਵਾਂ ਸੰਬੰਧੀ ਇਹਨਾਂ ਨੇ ਜਾਣਕਾਰੀ ਇੱਥੇ ਦਿੱਤੀ ਹੋਈ ਹੈ ਜੀ। ਜਿਹੜੇ ਵੀ ਤੁਹਾਡੇ MCQ ਦੀ ਪ੍ਰੀਖਿਆ ਲਈ ਜਾਵੇਗੀ, ਮਲਟੀਪਲ ਚੋਇਸ ਕੁਐਸਚਨ ਹੋਣਗੇ ਜੀ, ਉਹਦਾ ਐਗਜ਼ਾਮ ਹੋਊਗਾ ਜੀ। ਨੰਬਰ 2 ਤੇ ਇਹਨਾਂ ਨੇ ਦੱਸਿਆ ਹੋਇਆ ਜੀ, 10ਵੀਂ ਦੇ ਵਿੱਚੋਂ ਘੱਟੋ ਘੱਟ ਤੁਹਾਨੂੰ 50% ਅੰਕ ਹੋਣੇ ਚਾਹੀਦੇ ਨੇ ਜੀ। ਪੰਜਾਬੀ ਸਬਜੈਕਟ ਦੇ ਵੀ ਨਾਲ ਤੁਹਾਡੀ ਪਾਸ ਕੀਤੀ ਹੋਣੀ ਚਾਹੀਦੀ ਹੈ ਜੀ ਇਹ ਪੋਸਟ ਨੂੰ ਅਪਲਾਈ ਕਰਨ ਦੇ ਲਈ। ਨੰਬਰ 3 ਤੇ ਮੈਰਿਟ ਲਿਸਟ ਦੇ ਵਿੱਚ ਜੇਕਰ ਤੁਹਾਡੇ ਬਰਾਬਰ ਨੰਬਰ ਆਉਂਦੇ ਨੇ ਜੀ ਸਿਲੈਕਸ਼ਨ ਦੇ ਦੌਰਾਨ, ਤਾਂ ਜਿਹਦੀ ਉਮਰ ਵੱਧ ਹੋਵੇਗੀ ਜੀ ਜਿਹੜੇ ਕੈਂਡੀਡੇਟ ਦੀ, ਉਹਨੂੰ ਸਿਲੈਕਟ ਕੀਤਾ ਜਾਵੇਗਾ ਜੀ। ਬਰਾਬਰ ਮੈਰਿਟ ਹਾਸਲ ਕਰਨ ਵਾਲੇ ਉਮੀਦਵਾਰਾਂ ਦੀ ਜਨਮ ਮਿਤੀ ਮੁਤਾਬਕ ਬਰਾਬਰਤਾ ਪਾਈ ਜਾਂਦੀ ਹੈ, ਤਾਂ ਇਸ ਸੰਬੰਧੀ ਉਮੀਦਵਾਰ ਦੀ ਮੰਗੀ ਵਿੱਦਿਅਕ ਯੋਗਤਾ ਦੀ ਪ੍ਰਤੀਸ਼ਤਤਾ ਨੂੰ ਵਿਚਾਰਦੇ ਹੋਏ ਵੱਧ ਅੰਕ ਹਾਸਲ ਕਰਨ ਵਾਲੇ ਉਮੀਦਵਾਰ ਦੀ ਮੈਰਿਟ ਲਿਸਟ ਉੱਪਰ ਮੰਨੀ ਜਾਵੇਗੀ। ਅਤੇ ਜੇਕਰ ਉਪਰੋਕਤ ਦੋਵੇਂ ਸਥਿਤੀਆਂ ਵਿੱਚ ਵੀ ਅੰਕਾਂ ਦੀ ਬਰਾਬਰਤਾ ਦਾ ਵਿਵਾਦ ਨਹੀਂ ਸੁਲਝਦਾ ਹੈ, ਤਾਂ ਅੰਤ ਵਿੱਚ ਮੈਰਿਟ ਦੇ ਅੰਕਾਂ ਨੂੰ ਵਿਚਾਰਦੇ ਹੋਏ ਮੈਰਿਟ ਵਿੱਚ ਵੱਧ ਅੰਕ ਹਾਸਲ ਕਰਨ ਵਾਲੇ ਉਮੀਦਵਾਰਾਂ ਨੂੰ ਮੈਰਿਟ ਉੱਪਰ ਮੰਨੀ ਜਾਵੇਗੀ। ਨੰਬਰ 4 ਤੇ ਜੀ ਜਿਹੜਾ ਇਹਨਾਂ ਦਾ ਲਿਖਤੀ ਐਗਜ਼ਾਮ ਹੋਊਗਾ, ਰਿਟਨ ਟੈਸਟ ਹੋਊਗਾ ਜਿਹੜਾ, ਉਹਦੇ ਜਿਹੜਾ ਰੋਲ ਨੰਬਰ ਹੈ, ਸਿਲੇਬਸ ਹੈ ਜਾਂ ਕੋਈ ਹੋਰ ਵੀ ਕੋਈ ਜਾਣਕਾਰੀ ਉਹਨਾਂ ਦੀ ਵੈਬਸਾਈਟ ਦੇ ਉੱਤੇ, ਗਵਰਨਮੈਂਟ ਦੀ ਜਿਹੜੀ ਵੈਬਸਾਈਟ ਹੈ ssb.punjab.government.in ਦੇ ਉੱਤੇ ਸਮੇਂ-ਸਮੇਂ ਸਿਰ 'ਤੇ ਜਾਰੀ ਕੀਤੀ ਜਾਵੇਗੀ ਜੀ। ਇਹਨਾਂ ਦੀ ਵੈਬਸਾਈਟ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਡਾ ਰੋਲ ਨੰਬਰ ਜਾਂ ਤੁਹਾਡਾ ਸਿਲੇਬਸ ਐਗਜ਼ਾਮ ਦਾ ਕੀ ਆਊਗਾ, ਸਾਰਾ ਹੀ ਇਸ ਵੈਬਸਾਈਟ ਦੇ ਉੱਤੇ ਅਪਲੋਡ ਕਰਦੇ ਰਹਿਣਗੇ।
ਅਪਲਾਈ ਕਰਨ ਦੀ ਜਿਹੜੀ ਵਿਧੀ ਹੈ ਜੀ, ਇਸ ਵੈਬਸਾਈਟ ਦੇ ਉੱਤੇ ਕਰਨਾ ਜੀ ਅਪਲਾਈ। ਆਨਲਾਈਨ ਐਪਲੀਕੇਸ਼ਨ ਤੁਹਾਡੀ ਅਪਲਾਈ ਕਰ ਹੋਵੇਗੀ ਜੀ। 24/8/2025 ਲਾਸਟ ਤਰੀਕ ਹੋਵੇਗੀ ਜੀ। ਦੋਸਤੋ, ਉਮੀਦ ਕਰਦੇ ਹਾਂ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਇਹਦੇ ਵਿੱਚ ਹੋਰ ਵੀ ਹਦਾਇਤਾਂ ਦਿੱਤੀਆਂ ਗਈਆਂ ਹੋਈਆਂ ਨੇ, ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਇਸ ਜੌਬ ਦੇ ਲਈ ਅਪਲਾਈ ਕਰਨਾ ਹੋਵੇਗਾ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ, ਨਵੀਂ ਪੋਸਟ ਦੇ ਨਾਲ। ਪੋਸਟ ਨੂੰ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ, ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ ਜੀ।